ਇਸ ਵੇਲੇ ਦੀ ਵੱਡੀ ਖਬਰ ਰੋਪੜ ਤੋਂ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਰੋਪੜ ਦੇ ਵਿੱਚ ਇੱਕ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ, ਜਿਸ ਦੇ ਵਿੱਚ ਕਿ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਦੱਸ ਦਿੰਦੇ ਹਾਂ ਕਿ ਰੋਪੜ ਦੇ ਗੁਰਦੁਆਰਾ ਸਿੰਘ ਸਭਾ ਦੇ ਨਜ਼ਦੀਕ ਕੋਮਲ ਫੋਟੋ ਫਰੇਮ ਦੁਕਾਨ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਅਚਾਨਕ ਭਿਆਨਕ ਅੱਗ ਲੱਗੀ, ਜਿਸ ਤੋਂ ਬਾਅਦ ਪੂਰਾ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ। ਦੁਕਾਨ ਦੇ ਮਾਲਕ ਵੱਲੋਂ ਦੱਸਿਆ ਗਿਆ ਕਿ ਕੁਝ ਦੇਰ ਪਹਿਲਾਂ ਹੀ ਉਹ ਆਪਣੀ ਦੁਕਾਨ ਬੰਦ ਕਰਕੇ ਘਰ ਹੀ ਪਹੁੰਚਿਆ ਸੀ, ਤਾਂ ਨਜ਼ਦੀਕ ਤੋਂ ਕਿਸੇ ਵਿਅਕਤੀ ਦਾ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗੀ ਹੋਈ ਹੈ। ਤਾਂ ਭੱਜਿਆ ਭੱਜਿਆ ਜਦੋਂ ਆਪਣੀ ਦੁਕਾਨ ਦੇ ਕੋਲ ਪਹੁੰਚਿਆ ਤਾਂ ਦੇਖਿਆ ਕਿ ਦੁਕਾਨ ਪੂਰੀ ਸੜ ਕੇ ਸੁਆਹ ਹੋ ਗਈ ਹੈ। ਮੌਕੇ ਤੇ ਫਾਇਰ ਦੀ ਗੱਡੀਆਂ ਵੀ ਮੰਗਵਾਈਆਂ ਗਈਆਂ। ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਭਾਵੇਂ ਕਾਬੂ ਪਾ ਲਿਆ ਗਿਆ ਸੀ ਫਾਇਰ ਦੀ ਗੱਡੀਆਂ ਵੱਲੋਂ, ਪਰ ਦੂਜੇ ਪਾਸੇ ਸਮਾਨ ਪੂਰਾ ਸੜ ਕੇ ਸੁਆਹ ਹੋ ਗਿਆ। ਦੁਕਾਨ ਦੇ ਮਾਲਕ ਵੱਲੋਂ ਦੱਸਿਆ ਗਿਆ ਕਿ ਲੱਖਾਂ ਰੁਪਏ ਦਾ ਸਮਾਨ ਉਹਨਾਂ ਦਾ ਸੜ ਗਿਆ, ਜਿਸ ਦੇ ਵਿੱਚ ਕਿ ਉਹ ਆਰਥਿਕ ਤੰਗੀ ਦੇ ਵਿੱਚ ਆ ਗਏ ਨੇ। ਤਾਂ ਇਸ ਨੂੰ ਲੈ ਕੇ ਪ੍ਰਸ਼ਾਸਨ ਨੂੰ ਮਾਲਕ ਵੱਲੋਂ ਅਪੀਲ ਕੀਤੀ ਹੈ ਕਿ ਜ਼ਰੂਰ ਦੀ ਸਹਾਇਤਾ ਕੀਤੀ ਜਾਵੇ। ਤੁਸੀਂ ਦੇਖੋ ਕਿਵੇਂ ਅੱਗ ਦੀਆਂ ਜਿਹੜੀਆਂ ਭਾਂਬੜ ਬਾਹਰ ਨਿਕਲ ਕੇ ਆ ਰਹੇ। ਤੁਸੀਂ ਦੇਖੋ ਭਾਂਬੜ ਮੱਚ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਦੁਕਾਨ ਦੇ ਵਿੱਚ ਕਿਵੇਂ ਅੱਗ ਵੜ ਗਈ, ਜਿਸ ਤੋਂ ਬਾਅਦ ਜਿਹੜੇ ਪੂਰਾ ਸਾਮਾਨ ਜਿਹੜਾ ਸੜ ਕੇ ਸੁਆਹ ਹੋ ਗਿਆ। ਅੱਗ ਲੱਗਣ ਦਾ ਅਜੇ ਮੁੱਖ ਕਾਰਨ ਨਹੀਂ ਪਤਾ ਲੱਗਿਆ, ਪਰ ਜਿਸ ਤਰੀਕੇ ਨਾਲ ਅੱਗ ਲੱਗੀ ਹੈ ਤਾਂ ਅੱਗ ਨੇ ਕੋਈ ਵੀ ਸਮਾਨ ਦੁਕਾਨ ਦੇ ਵਿੱਚ ਨਹੀਂ ਛੱਡਿਆ, ਪੂਰੇ ਦੁਕਾਨ ਨੂੰ ਸਾੜ ਦਿੱਤਾ। ਤੁਸੀਂ ਦੇਖੋ ਕਿ ਪੂਰਾ ਸਮਾਨ ਜਿਹੜਾ ਬਰੀਕੀ ਦੇ ਨਾਲ ਜਿਹੜੇ ਏਸੀ ਸੀ, ਹੋਰ ਵੀ ਸਮਾਨ ਸੀ, ਉਹ ਵੀ ਜਿਹੜਾ ਪੂਰਾ ਸੜ ਕੇ ਸਵਾਹ ਹੋ ਗਿਆ। ਤਾਂ ਮੌਕੇ ਤੇ ਤੁਸੀਂ ਦੇਖੋ ਕਿ ਬੜਾ ਭਾਵੁਕ ਹੋ ਚੁੱਕਾ ਹੈ ਦੁਕਾਨਦਾਰ। ਤਾਂ ਦੱਸਿਆ ਜਾ ਰਿਹਾ ਕਿ ਮੇਰਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਜੋ ਕਿ ਆਉਣ ਵਾਲੇ ਕਈ ਮਹੀਨਿਆਂ ਦੇ ਵਿੱਚ ਵੀ ਇਹ ਪੂਰਾ ਨਹੀਂ ਹੋ ਸਕਦਾ। ਇਸ ਨੂੰ ਲੈ ਕੇ ਤਸਵੀਰਾਂ ਲਾਈਵ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਓ। ਰੋਪੜ ਦੀ ਤਸਵੀਰ ਦਿਖਾ ਰਹੇ ਹਾਂ। ਰੋਪੜ ਦੇ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਦੁਕਾਨ ਹੈ ਕੋਮਲ ਫੋਟੋ ਫਰੇਮ ਦੀ, ਜਿੱਥੇ ਕਿ ਤੁਸੀਂ ਦੇਖੋ ਕਿ ਪੂਰੀ ਦੁਕਾਨ ਦੇ ਵਿੱਚ ਅੱਗ ਲੱਗਣ ਕਾਰਨ ਪੂਰਾ ਸਮਾਨ ਸੜ ਕੇ ਸਵਾਹ ਹੋ ਗਿਆ। ਤਾਂ ਤੁਸੀਂ ਮੌਕੇ ਤੇ ਤਸਵੀਰਾਂ ਦੇਖੋ ਤੇ ਨਾਲ ਦੀ ਨਾਲ ਦੁਕਾਨ ਦੇ ਮਾਲਕ ਤੇ ਨਾਲ ਹੋਰ ਨਜ਼ਦੀਕ ਦੇ ਲੋਕਾਂ ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਵੀਰੇ, ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ। ਮੈਂ 8:30 ਵਜੇ ਦੁਕਾਨ ਵਧਾ ਕੇ ਗਿਆ। ਮੈਂ ਉਸ ਤੋਂ ਬਾਅਦ ਮੈਨੂੰ ਤਕਰੀਬਨ 9:15 ਵਜੇ ਫੋਨ ਆਇਆ, ਕਿਸੇ ਬੱਚੇ ਦਾ ਫੋਨ ਕਿਸੇ ਦਾ। ਮੈਂ ਘਰੇ ਪਾਠ ਕਰਦਾ ਸੀਗਾ। ਮੈਂ ਦੋ ਵਾਰ ਫੋਨ ਕੱਟਤਾ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ। ਮੈਂ ਜਦੋਂ ਆ ਕੇ ਉਰੇ ਦੇਖਿਆ, ਉਰੇ ਤਾਂ ਬਹੁਤ ਸਾਰਾ ਸ਼ਟਰ ਚੱਕਿਆ, ਦੋ ਤਿੰਨ ਜਣੇ ਹੋਰ ਸੀਗੇ ਸਾਡੇ ਨਾਲ। ਬੁਝਾਉਣ ਦੀ ਕੋਸ਼ਿਸ਼ ਕਰੀ ਪਰ ਨਹੀਂ, ਪਰ ਇੱਕਦਮ ਹੀ ਜਦੋਂ ਸ਼ਟਰ ਚੱਕਿਆ, ਸ਼ੀਸ਼ੇ ਖੋਲ੍ਹੇ ਤਾਂ ਸਾਰਾ ਖਤਮ ਹੋ ਚੁੱਕਿਆ ਸੀ, ਪਤਾ ਹੀ ਨਹੀਂ ਲੱਗਿਆ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਨੂੰ?
ਨੁਕਸਾਨ ਵੀਰੇ ਹੁਣ ਕੀ ਕਹਿ ਸਕਦੇ ਹਾਂ, ਘੱਟੋ ਘੱਟ ਮੇਰਾ 15 ਤੋਂ 20 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇਹਦੇ ਵਿੱਚ। ਜਾਂ ਮਸ਼ੀਨਾਂ ਪਈਆਂ, ਆਹ ਪਈਆਂ, ਇੱਕ ਮਸ਼ੀਨ ਅੰਦਰ ਪਈ, ਕੰਪਰੈਸ਼ਰ ਪਏ ਆ, ਸਾਰਾ ਸਾਰਾ ਟੋਟਲੀ ਜ਼ੀਰੋ ਹੋ ਗਿਆ। ਇੱਕ ਰੁਪਈਏ ਦਾ ਵੀ ਕੁਝ ਨਹੀਂ ਬਚਿਆ।
ਅੱਜ ਦੁਕਾਨ ਬੰਦ ਕਰਕੇ ਭਾਜੀ ਗਏ ਆ, ਮੈਂ ਵੀ ਨਾਲ ਹੀ ਨਿਕਲਿਆ ਇਹਨਾਂ ਦੇ। ਤੇ ਮੈਨੂੰ ਵੀ ਫੋਨ ਆਇਆ ਭਤੀਜੇ ਦਾ ਮੇਰੇ ਦਾ ਵੀ ਇੱਦਾਂ ਇੱਦਾਂ ਨਾ ਮੇਰੇ ਹਰਭਜਨ ਭਾਜੀ ਦੀ ਦੁਕਾਨ ਤੇ ਅੱਗ ਲੱਗ ਗਈ। ਆ ਕੇ ਦੇਖਿਆ ਤਾਂ ਸਾਰਾ ਕੁਝ ਸੜ ਗਿਆ। ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਿਆ ਮੈਂ ਤੇ ਪਹੁੰਚ ਗਏ ਸੀਗੇ ਉਰੇ। ਚਲੋ ਮੇਰੇ ਤੋਂ ਪਹਿਲਾਂ, ਚਲੋ ਮੈਂ ਆਇਆ ਤੋਂ ਪਹਿਲਾਂ ਪਹੁੰਚ ਗਏ ਸੀਗੇ। ਤੇ ਨੁਕਸਾਨ ਬਹੁਤ ਹੋਇਆ, ਤਕਰੀਬਨ ਸਾਰਾ ਹੀ ਸਮਾਨ ਜਿਹੜਾ ਉਹ ਸੜ ਗਿਆ, ਮਸ਼ੀਨਾਂ ਵੀ ਸੜ ਗਈਆਂ, ਮਤਲਬ ਕੁਝ ਨਹੀਂ ਬਚਿਆ। ਤੁਸੀਂ ਆਪ ਵੀ ਦੇਖਿਆ, ਬਹੁਤ ਭਾਰੀ ਨੁਕਸਾਨ ਹੈ। ਚਲੋ ਪਰਮਾਤਮਾ ਦਾ ਇੰਨਾ ਸ਼ੁਕਰ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
9:20 ਮਿੰਟ ਤੇ ਆਈ ਸੀਗੀ ਕਿ ਸੀਡੀ ਮਾਰਕੀਟ ਸਿੰਘ ਸਾਹਿਬ ਦੇ ਬੈਕ ਸਾਈਡ 'ਚ ਕੋਈ ਦੁਕਾਨ ਨੂੰ ਅੱਗ ਲੱਗ ਗਈ ਹੈ ਤੇ ਅਸੀਂ ਮੌਕੇ ਤੇ 3 ਮਿੰਟਾਂ 'ਚ ਉਰੇ ਪਹੁੰਚ ਕੇ ਅੱਗ ਤੇ ਕੰਟਰੋਲ ਪਾਇਆ ਹੈ।
ਕਿੰਨੀ ਗੱਡੀਆਂ ਲੱਗੀਆਂ ਪਾਣੀ ਦੀਆਂ?
ਸਰ, ਸਾਡੀਆਂ ਦੋ ਫਾਇਰ ਟੈਂਡਰ ਆਏ ਆ, ਦੋ ਫਾਇਰ ਟੈਂਡਰ ਲੱਗ ਗਏ ਸਾਡੇ।
ਤੋ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਦੁਕਾਨ ਦੇ ਮਾਲਕ ਤੇ ਨਾਲ ਨਜ਼ਦੀਕ ਦੇ ਲੋਕ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਪੂਰੇ ਬਿਆਨ ਦਿੱਤੇ ਗਏ ਨੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਅੱਗ ਤੇ ਭਾਵੇਂ ਕਾਬੂ ਪਾ ਲਿਆ, ਪਰ ਦੂਜੇ ਪਾਸੇ ਸਮਾਨ ਪੂਰਾ ਸੜ ਕੇ ਸਵਾਹ ਹੋ ਗਿਆ। ਪੂਰਾ ਭਾਵੁਕ ਤੁਸੀਂ ਦੇਖੋ ਕਿ ਜਿਹੜਾ ਦੁਕਾਨ ਮਾਲਕ ਸੀ ਪੂਰਾ ਭਾਵੁਕ ਹੋ ਚੁੱਕਾ ਸੀ, ਕਿਉਂਕਿ ਜਿਸ ਦਾ ਪੂਰੀ ਦੁਕਾਨ ਸੜ ਜਾਵੇ, ਪੂਰਾ ਸਮਾਨ ਸੜ ਜਾਵੇ, 15-20 ਲੱਖ ਰੁਪਏ ਦਾ ਨੁਕਸਾਨ ਹੋ ਜੇ, ਤਾਂ ਉਹਨਾਂ ਦਾ ਰੋ ਰੋ ਕੇ ਤਾਂ ਬੁਰਾ ਹਾਲ ਹੋਏਗਾ। ਬੰਦਾ ਅੰਦਰੋਂ ਜ਼ਰੂਰ ਰੋਂਦਾ ਹੈ, ਭਾਵੇਂ ਕਿ ਬਾਹਰ ਲੋਕਾਂ ਨੂੰ ਦਿਖਾਵਾ ਨਾ ਕਰਨਾ ਹੋਵੇ, ਪਰ ਕਿਤੇ ਨਾ ਕਿਤੇ ਬਹੁਤ ਭਾਰੀ ਨੁਕਸਾਨ ਹੋਇਆ। ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਸ ਨੂੰ ਲੈ ਕੇ ਕਿ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਜ਼ਰੂਰ ਇਸ ਦੁਕਾਨਦਾਰ ਦੀ ਹੈਲਪ ਜ਼ਰੂਰ ਕਰੇ, ਕਿਉਂਕਿ ਆਰਥਿਕ ਤੰਗੀ ਦੇ ਵਿੱਚ ਇਹ ਦੁਕਾਨਦਾਰ ਆ ਜਾਵੇਗਾ ਤਾਂ ਦੇਖੋ ਲੱਖਾਂ ਰੁਪਏ ਦਾ ਨੁਕਸਾਨ ਜਿਹੜਾ ਹੋਇਆ, ਪੂਰਾ ਸਮਾਨ ਸੜ ਕੇ ਸਵਾਹ ਹੋ ਗਿਆ ਦੁਕਾਨ ਦਾ। ਤੇ ਇਸ ਨੂੰ ਲੈ ਕੇ ਇਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।